ਹਾਂਜੀ ਦੋਸਤੋ, ਹੋਰ ਕੀ ਹਾਲ ਚਾਲ ਜੇ? ਠੀਕ ਠਾਕ, ਵਧੀਆ। ਅੱਜ ਆਪਾਂ ਤੁਹਾਨੂੰ ਵਿਖਾਉਣ ਲੱਗੇ ਹਾਂ ਕਿ ਆਪਣੇ ਜਹਾਜ਼ ਦੇ ਉੱਤੇ ਫਾਇਰ ਫਾਈਟਿੰਗ ਦਾ ਕੀ ਹਿਸਾਬ ਕਿਤਾਬ ਹੁੰਦਾ ਵਾ, ਆਪਾਂ ਡਰਿਲ ਟਾਈਮ ਟੂ ਟਾਈਮ ਕਿਵੇਂ ਕਰਦੇ ਹਾਂ, ਠੀਕ ਹੈ ਜੀ। ਸਮੁੰਦਰੀ ਜਹਾਜ਼ ਜਦੋਂ ਆਪਣਾ ਸਮੁੰਦਰ ਦੇ ਵਿੱਚ ਜਾਣ ਦਿਆ ਹੁੰਦਾ ਤੇ ਉਹ 'ਤੇ ਐਮਰਜੈਂਸੀ ਕਿਸੇ ਟਾਈਮ ਤੇ ਵੀ ਆ ਸਕਦੀ ਆ। ਬੜੀ ਰਿਸਕੀ ਜੋਬ ਆ, ਪੈਰ ਪੈਰ ਤੇ ਖਤਰਾ ਵਾ, ਤੇ ਉਹਨਾਂ ਦੇ ਵਿੱਚੋਂ ਇੱਕ ਸਭ ਤੋਂ ਵੱਡਾ ਖਤਰਾ ਵਾ ਫਾਇਰ, ਠੀਕ ਹੈ ਜੀ। ਜਹਾਜ਼ ਤੇ ਕਿਸੇ ਟਾਈਮ ਵੀ ਅੱਗ ਲੱਗ ਸਕਦੀ ਆ, ਤੇ ਉਹਦੇ ਉਹਦੀ ਤਿਆਰੀ ਵਾਸਤੇ, ਉਹਦੇ ਨਾਲ ਫਾਇਰ ਦੇ ਨਾਲ ਫਾਈਟ ਕਰਨ ਵਾਸਤੇ, ਉਹਨੂੰ ਅੱਗ ਨੂੰ ਬੁਝਾਉਣ ਵਾਸਤੇ ਸਾਡੇ ਕੋਲ ਕੀ ਤਿਆਰੀ ਹੁੰਦੀ ਆ, ਅੱਜ ਮੈਂ ਤੁਹਾਨੂੰ ਅੱਜ ਵਾਲੀ ਵੀਡੀਓ 'ਚ ਉਹ ਵਿਖਾਊਂਗਾ, ਠੀਕ ਹੈ ਜੀ। ਫਾਇਰ ਫਾਈਟਿੰਗ ਦੀ ਜਿਹੜੀ ਟ੍ਰੇਨਿੰਗ ਆ, ਉਹ ਸਾਡੇ ਸਾਰੇ ਹੀ ਕਰੂ ਨੂੰ ਹੁੰਦੀ, ਜਿੰਨਾ ਵੀ ਸਾਡਾ ਕਰੂ ਔਨ ਬੋਰਡ ਆ, ਸਾਰਿਆਂ ਨੂੰ ਫਾਇਰ ਦੀ ਫਾਈਟਿੰਗ ਦੀ ਤਿਆਰੀ ਆਪਣਾ ਕੋਰਸ ਕੀਤਾ ਹੁੰਦਾ ਸਾਰਿਆਂ ਨੇ। ਪ੍ਰੋਪਰ ਕੋਰਸ ਹੁੰਦਾ ਪੰਜਾਂ ਛੇਆਂ ਦਿਨਾਂ ਦਾ, ਉਹ ਸਾਰੇ ਬੰਦੇ ਕਰਕੇ ਆਉਂਦੇ ਔਨ ਬੋਰਡ। ਪਰ ਪੜ੍ਹਾਈ ਦੇ ਨਾਲ ਨਾਲ ਪ੍ਰੈਕਟਿਸ ਵੀ ਬਹੁਤ ਜ਼ਰੂਰੀ ਹੈ। ਜਿੰਨਾ ਚਿਰ ਤੁਸੀਂ ਪ੍ਰੈਕਟੀਕਲੀ ਉਸ ਚੀਜ਼ ਨੂੰ ਨਹੀਂ ਕਰਕੇ ਵੇਖਦੇ, ਤੁਹਾਨੂੰ ਨਹੀਂ ਪਤਾ ਲੱਗਦਾ ਕਿ ਆਪਾਂ ਉਹ ਕੰਮ ਕਿਵੇਂ ਕਰਨਾ ਵਾ। ਪੜ੍ਹਾਈ ਇੱਕ ਪਾਸੇ ਰਹਿ ਜਾਂਦੀ ਆ, ਪਰ ਜਦੋਂ ਤੁਸੀਂ ਪ੍ਰੈਕਟੀਕਲੀ ਹੱਥੀਂ ਉਹ ਚੀਜ਼ ਕਰਕੇ ਵੇਖਦੇ ਜੇ, ਫਿਰ ਤੁਹਾਨੂੰ ਪਤਾ ਲੱਗਦਾ ਵਾ ਵੀ ਉਸ ਚੀਜ਼ ਦੇ ਵਿੱਚ ਕਿੰਨੀਆਂ ਮੁਸ਼ਕਲਾਂ ਆਉਂਦੀਆਂ, ਕਿੰਨੀ ਮੁਸੀਬਤ ਆ, ਕਿੰਨਾ ਔਖਾ ਹੈ ਕੰਮ ਜਾਂ ਸੌਖਾ ਹੈ। ਤੇ ਇਦਾਂ ਹੀ ਫਾਇਰ ਫਾਈਟਿੰਗ ਆ। ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਵਿਖਾਊਂਗਾ ਕਿ ਆਪਣੇ ਸਮੁੰਦਰੀ ਜਹਾਜ਼ ਦੇ ਵਿੱਚ ਜੇ ਇਨ ਕੇਸ ਰੱਬ ਨਾ ਕਰੇ ਕਿਸੇ ਕੰਟੇਨਰ ਦੇ ਵਿੱਚ ਅੱਗ ਲੱਗ ਜੇ, ਕਿਉਂਕਿ ਇਹਦੇ ਵਿੱਚ ਡੀਜੀ ਡੇਂਜਰਸ ਕਾਰਗੋ ਵੀ ਜਾਂਦਾ ਵਾ, ਫਲੇਮੇਬਲ ਕਾਰਗੋ ਵੀ ਜਾਂਦਾ ਵਾ, ਤੇ ਜੇ ਕਿਸੇ ਕੰਟੇਨਰ ਦੇ ਵਿੱਚ ਅੱਗ ਲੱਗ ਜੇ ਤਾਂ ਉਹਨੂੰ ਆਪਾਂ ਕਿਵੇਂ ਬੁਝਾ ਸਕਦੇ ਹਾਂ, ਠੀਕ ਹੈ ਜੀ। ਤੇ ਇੱਦਾਂ ਦੀਆਂ ਜਿਹੜੀਆਂ ਫਾਇਰ ਫਾਇਰ ਡਰਿੱਲਾਂ ਜਾਂ ਮੈਨ ਓਵਰਬੋਰਡ ਦੀ ਡਰਿੱਲ, ਰੈਸਕਿਊ ਬੋਟ ਡਰਿੱਲ, ਇਹ ਸਾਰੀਆਂ ਆਪਾਂ ਟਾਈਮ ਟੂ ਟਾਈਮ ਆਰਗੇਨਾਈਜ਼ ਕਰਦੇ ਰਹਿੰਦੇ ਹਾਂ ਤੇ ਆਪਣੇ ਆਪ ਨੂੰ ਰਿਵਾਈਜ਼ ਕਰਾਉਂਦੇ ਰਹਿੰਦੇ ਹਾਂ। ਜਿੰਨੇ ਵੀ ਬੰਦੇ ਆਪਣੇ ਜਹਾਜ਼ ਤੇ ਆ, ਸਾਰਿਆਂ ਨੂੰ ਪ੍ਰੈਕਟਿਸ ਹੁੰਦੀ ਆ। ਆਵੇ ਆਪਣੇ ਬੰਦੇ ਜਿਹੜੇ ਜਾਣਦੇ ਆ ਸਾਰੇ ਫਾਇਰ ਫਾਈਟਿੰਗ ਵਾਸਤੇ। ਜਹਾਜ਼ ਦੇ ਬਿਲਕੁਲ ਅਗਲੇ ਹਿੱਸੇ ਦੇ ਵਿੱਚ ਅੱਗ ਲੱਗੀ ਆ। ਸਿਨੈਰੀਓ ਮਤਲਬ ਆਪਾਂ ਅੱਜ ਇੱਦਾਂ ਦਾ ਕ੍ਰੀਏਟ ਕੀਤਾ ਵਾ, ਇੱਕ ਉੱਦਾਂ ਦਾ ਬਿਰਤਾਂਤ ਰਚਿਆ ਵਾ ਕਿ ਜਹਾਜ਼ ਦੇ ਫਾਰਵਰਡ ਵਾਲੇ ਅਗਲੇ ਹਿੱਸੇ ਦੇ ਵਿੱਚ ਇੱਕ ਕੰਟੇਨਰ ਹੈ, ਉਹਦੇ ਤੇ ਅੱਗ ਲੱਗ ਗਈ ਆ ਤੇ ਉਹ ਆਪਾਂ ਬੁਝਾਉਣੀ ਆ, ਤੇ ਉਹ ਆਪਾਂ ਕਿਵੇਂ ਬੁਝਾ ਸਕਦੇ ਆ। ਹਰ ਇੱਕ ਬੰਦੇ ਨੂੰ ਆਪਣੀ ਡਿਊਟੀ ਪਤਾ ਵਾ, ਬੰਦੇ ਆਪਣੇ ਆਪ ਜਾਣਦੇ ਆ। ਤੇ ਅੱਗੇ ਜਾਂਦੇ ਆ, ਤੁਹਾਨੂੰ ਅੱਗੇ ਜਾ ਕੇ ਵਿਖਾ ਕੇ ਲਿਆਉਂਦੇ ਆ ਫਾਇਰ ਫਾਈਟਿੰਗ ਦਾ ਕੰਮ ਜਿਹੜਾ ਸਿਸਟਮ ਆ, ਉਹ ਕਿਵੇਂ ਆਪਣਾ ਕਰਦੇ ਆ ਅਸੀਂ ਤੇ ਕੀ ਕਰਦੇ ਆ ਉਹਦੇ ਵਿੱਚ, ਕੀ ਨਹੀਂ ਕਰਦੇ, ਠੀਕ ਹੈ ਜੀ। ਆਜੋ ਮੇਰੇ ਨਾਲ, ਤੁਹਾਨੂੰ ਵਿਖਾਉਂਦੇ ਆ ਵੀਡੀਓ।
ਹਾਂਜੀ ਦੋਸਤੋ, ਤੇ ਜਿਹੜੀ ਆਪਣੀ ਇਹ ਡਰਿੱਲ ਹੈ, ਇਹ ਸਟਾਰਟ ਹੁੰਦੀ ਆ ਮਸਟਰ ਸਟੇਸ਼ਨ ਤੋਂ। ਮਸਟਰ ਸਟੇਸ਼ਨ ਦਾ ਮਤਲਬ ਇਹ ਆ ਕਿ ਜਦੋਂ ਆਪਣੇ ਜਹਾਜ਼ 'ਤੇ ਕੋਈ ਵੀ ਐਮਰਜੈਂਸੀ ਆਉਣੀ ਹੈ ਤੇ ਸਭ ਤੋਂ ਪਹਿਲਾਂ ਵੱਜਣਾ ਅਲਾਰਮ। ਉਹ ਅਲਾਰਮ ਦੀ ਬੈਲ ਸੁਣਦਿਆਂ ਹੀ ਭਾਵੇਂ ਕੋਈ ਸੁੱਤਾ ਵਾ, ਭਾਵੇਂ ਕੋਈ ਜਾਗਦਾ ਵਾ, ਭਾਵੇਂ ਕੋਈ ਡਿਊਟੀ ਕਰਨ ਦਿਆ ਵਾ, ਜਿੱਥੇ ਮਰਜ਼ੀ ਆ, ਜਦੋਂ ਉਹਦੇ ਕੰਨੀ ਇਹ ਆਵਾਜ਼ ਪੈਣੀ ਆ ਤੇ ਉਹਨੇ ਇਸ ਜਗ੍ਹਾ 'ਤੇ ਇਕੱਠੇ ਹੋ ਜਾਣਾ। ਇਹ ਆਪਣੀ ਸ਼ਿਪ ਦਾ ਇਹ ਸ਼ਿਪ ਆਫਿਸ, ਇਹਨੂੰ ਆਪਾਂ ਮਸਟਰ ਸਟੇਸ਼ਨ ਕਹਿੰਦੇ ਆ। ਇੱਥੇ ਇਕੱਠੇ ਹੋ ਕੇ ਆਪਾਂ ਨੂੰ ਸਾਰਿਆਂ ਪਹਿਲਾਂ ਤਾਂ ਆਪਾਂ ਹੈੱਡ ਕਾਊਂਟ ਕਰਨਾ, ਬੰਦੇ ਗਿਣਨੇ ਆ ਵੀ ਬੰਦੇ ਪੂਰੇ ਆ, ਕੋਈ ਕਿਸੇ ਐਮਰਜੈਂਸੀ ਦੇ ਵਿੱਚ ਫਸ ਨਹੀਂ ਗਿਆ। ਅਤੇ ਜਦੋਂ ਬੰਦੇ ਇੱਥੇ ਆ ਜਾਣੇ ਆ, ਫਿਰ ਸਾਰਿਆਂ ਦੀ ਆਪੋ ਆਪਣੀ ਡਿਊਟੀ ਜਿਹੜੀ ਉਹ ਵੰਡੀ ਹੁੰਦੀ ਆ ਜਹਾਜ਼ ਦੇ ਉੱਤੇ, ਸਾਡੀ ਸਾਰਿਆਂ ਦੀ ਆਪੋ ਆਪਣੀ ਡਿਊਟੀ ਹੁੰਦੀ ਆ, ਉਹਦੇ ਬਾਰੇ ਡਿਸਕਸ ਕੀਤਾ ਜਾਂਦਾ ਵਾ। ਪਲੱਸ ਜਹਾਜ਼ ਦੇ ਉੱਤੇ ਕਿਹੜੀ ਐਮਰਜੈਂਸੀ ਆਈ ਆ, ਉਹਦੇ ਬਾਰੇ ਜਿਹੜੇ ਸਾਡੇ ਚੀਫ ਅਫਸਰ ਹੁੰਦੇ ਆ, ਉਹ ਸਾਰਿਆਂ ਨੂੰ ਦੱਸਦੇ ਆ ਵੀ ਅੱਜ ਆਪਾਂ ਨੂੰ ਇਹ ਐਮਰਜੈਂਸੀ ਦੇ ਨਾਲ ਸਾਹਮਣਾ ਕਰਨਾ ਪੈਣਾ ਵਾ, ਇੱਦਾਂ ਦੀ ਮੁਸੀਬਤ ਆਣ ਪਈ ਆ ਅਤੇ ਆ ਜਾਓ ਫਿਰ ਹੁਣ ਆਪਾਂ ਉਹਦਾ ਟਾਕਰਾ ਕਰੀਏ। ਅਤੇ ਉਹਦੀ ਜਿਹੜੀ ਬਰੀਫਿੰਗ ਆ, ਉਹਦਾ ਜਿਹੜਾ ਸਾਰੀ ਜਾਣਕਾਰੀ ਉਹ ਇੱਥੇ ਦਿੱਤੀ ਜਾਂਦੀ ਆ। ਇੱਥੇ ਆਪਾਂ ਆਪਣੀ ਸੇਫਟੀ ਨੂੰ ਡਿਸਕਸ ਕਰਦੇ ਹਾਂ ਅਤੇ ਫਿਰ ਅੱਗੋਂ ਦੀ ਜਿਹੜੀ ਕਾਰਵਾਈ ਉਹ ਪਾਉਂਦੇ ਹਾਂ।
ਫਿਰ ਸਟਾਰਟ ਹੁੰਦਾ ਜੀ ਆਹ ਵਾਲਾ ਸਟੈਪ। ਇੱਥੇ ਆ ਕੇ ਆਪਾਂ ਆਪਣੇ ਜਿਹੜੇ ਫਾਇਰ ਐਕਸਟਿੰਗੁਇਸ਼ਰ ਆ, ਜਿਹੜੇ ਆਪਾਂ ਯੂਜ਼ ਕਰਨੇ ਆ, ਇਹ ਤੁਸੀਂ ਆਮ ਹੀ ਹਸਪਤਾਲਾਂ ਦੇ ਵਿੱਚ, ਸਕੂਲਾਂ ਦੇ ਵਿੱਚ ਲੱਗੇ ਵੇਖੇ ਹੋਣੇ, ਇਹਨੂੰ ਫਾਇਰ ਐਕਸਟਿੰਗੁਇਸ਼ਰ ਕਹਿੰਦੇ ਆ। ਅੱਗ ਬੁਝਾਊ ਯੰਤਰ ਇਹਨੂੰ ਕਹਿ ਸਕਦੇ ਹਾਂ ਆਪਾਂ, ਅੱਗ ਬੁਝਾਉਣ ਦੇ ਕੰਮ ਆਉਂਦਾ ਵਾ। ਉਹਦੇ ਬਾਰੇ ਥੋੜ੍ਹੀ ਜਿਹੀ ਆਪਣੀ ਬਰੀਫਿੰਗ ਕੀਤੀ ਜਾਂਦੀ, ਉਹਦੇ ਬਾਰੇ ਸਮਝਾਇਆ ਜਾਂਦਾ ਵਾ ਵੀ ਆਪਾਂ ਇਹਨੂੰ ਕਿਵੇਂ ਯੂਜ਼ ਕਰਨਾ ਵਾ, ਅੱਜ ਆਪਾਂ ਨੂੰ ਕਿਹੜੀ ਚੀਜ਼ ਦੀ ਲੋੜ ਪੈਣ ਵਾਲੀ ਆ, ਉਹਦੇ ਵਿੱਚ ਆਪਾਂ ਕਿਹੜੇ ਕਿਹੜੇ ਸੰਦ ਸਮਾਨ ਵਰਤਣੇ ਆ, ਅਤੇ ਉਹਦੇ ਬਾਰੇ ਥੋੜ੍ਹੀ ਇੱਥੇ ਆਪਸ ਦੇ ਵਿੱਚ ਚਰਚਾ ਕੀਤੀ ਜਾਂਦੀ ਹੈ ਵੀ ਬਾਅਦ ਵਿੱਚ ਉੱਥੇ ਮੁਸੀਬਤ ਵਾਲੀ ਜਗ੍ਹਾ 'ਤੇ ਪਹੁੰਚ ਕੇ ਬੰਦਾ ਕੋਈ ਕਨਫਿਊਜ਼ ਨਾ ਹੋਵੇ। ਆਵੇ ਜਿੱਦਾਂ ਤੁਸੀਂ ਹੁਣ ਇੱਥੇ ਵੇਖਣ ਦੇ ਜੇ, ਇਸ ਤਰ੍ਹਾਂ ਆਪਾਂ ਇੱਕ ਡੈਮੋ ਵਾਸਤੇ ਇੱਕ ਪਲੇਟ ਆਵੇ ਵੈਲਡਿੰਗ ਕਰ ਲਈ ਆ ਆਪਾਂ, ਆਪਣੇ ਬੰਨ੍ਹ ਲਈ ਆ ਰੇਲਿੰਗ ਦੇ ਨਾਲ। ਅਤੇ ਇੱਥੇ ਆਪਾਂ ਜਿਹੜੇ ਆਪਣੇ ਸਪਾਈਕ, ਜਿਹੜਾ ਕੰਟੇਨਰ ਦੇ ਵਿੱਚ ਜੇ ਅੱਗ ਲੱਗ ਜੇ, ਜਿਸ ਤਰ੍ਹਾਂ ਹੁਣ ਆਪਣਾ ਜਹਾਜ਼ ਸਾਰਾ ਨਾ ਕੰਟੇਨਰਾਂ ਦੇ ਨਾਲ ਭਰਿਆ ਵਾ, ਅਤੇ ਕਿਸੇ ਜੇ ਕੰਟੇਨਰ ਦੇ ਅੰਦਰ ਅੱਗ ਲੱਗ ਜੇ ਤਾਂ ਹੁਣ ਉਹਦੇ ਬਾਹਰ ਪਾ ਪਾਣੀ ਪਾਵਾਂਗੇ ਜਾਂ ਉਹਦਾ ਤਾਂ ਕੋਈ ਮਤਲਬ ਨਹੀਂ ਬਣਦਾ। ਅਤੇ ਉਹ ਆਪਾਂ ਨੂੰ ਕੀ ਕਰਨਾ ਪੈਂਦਾ ਵੀ ਉਹ ਕੰਟੇਨਰ ਦੇ ਅੰਦਰ ਪਾਣੀ ਪਾਉਣਾ ਪੈਂਦਾ ਵਾ। ਅਤੇ ਉਹਦੇ ਵਾਸਤੇ ਫਿਰ ਆਪਣਾ ਇਸ ਤਰ੍ਹਾਂ ਵੱਖੋ ਵੱਖਰੇ ਤਰ੍ਹਾਂ ਦੇ ਸੰਦ ਸਮਾਨ, ਆਪਣੇ ਜੁਗਾੜ ਬੜੇ ਤਰ੍ਹਾਂ ਦੇ ਆਉਂਦੇ ਆ, ਅਤੇ ਉਹ ਤੁਹਾਨੂੰ ਮੈਂ ਅੱਗੇ ਜਾ ਕੇ ਵਿਖਾਉਣਾ, ਸਾਰਾ ਇੱਕ ਇੱਕ ਚੀਜ਼ ਦਾ ਤੁਹਾਨੂੰ ਪਤਾ ਲੱਗੂਗਾ। ਅਤੇ ਇਸ ਤਰ੍ਹਾਂ ਆਪਾਂ ਉਹਦੇ ਕੰਟੇਨਰ ਦੇ ਵਿੱਚ ਪਾ ਦਿੰਦੇ ਉਹਨੂੰ, ਅਤੇ ਜਦੋਂ ਆਪਾਂ ਕੰਟੇਨਰ ਦੇ ਵਿੱਚ ਪਾ ਕੇ ਮਗਰੋਂ ਪਾਣੀ ਚਾਲੂ ਕਰ ਦਿੰਦੇ ਹਾਂ, ਤਾਂ ਫਿਰ ਕੰਟੇਨਰ ਦੇ ਵਿੱਚ ਪਾਣੀ ਜਾਣ ਲੱਗ ਪੈਂਦਾ, ਜਿਹਦੇ ਕਰਕੇ ਜਿਹੜੀ ਕੰਟੇਨਰ ਦੇ ਅੰਦਰ ਅੱਗ ਲੱਗੀ ਆ, ਜਿਹੜਾ ਉਹਦੇ ਅੰਦਰ ਟੈਂਪਰੇਚਰ ਆ ਉਹ ਡਾਊਨ ਹੋ ਜਾਂਦਾ ਅਤੇ ਸਹਿਜੇ ਸਹਿਜੇ ਫਿਰ ਉਹ ਅੱਗ ਬੁਝ ਜਾਂਦੀ ਆ। ਅਤੇ ਇੱਦਾਂ ਦਾ ਜਿਹੜਾ ਸਿਨੈਰੀਓ, ਇੱਦਾਂ ਦੀ ਜਿਹੜੀ ਚੀਜ਼ ਹੈ, ਉਹਦੇ ਵਾਸਤੇ ਆਪਾਂ ਆਪਣੇ ਆਪ ਨੂੰ ਕਰਦੇ ਰਹਿੰਦੇ ਪ੍ਰਪੇਅਰ, ਤਾਂ ਜੋ ਜਦੋਂ ਮੰਨ ਲਓ ਰਾਤ ਬਰਾਤੇ ਕਿਸੇ ਵੇਲੇ ਵੀ ਅਚਾਨਕ ਜਦੋਂ ਐਮਰਜੈਂਸੀ ਪੈ ਜੇ ਅਤੇ ਆਪਾਂ ਘਬਰਾ ਨਾ ਜਾਈਏ, ਆਪਾਂ ਨੂੰ ਪਤਾ ਹੋਵੇ ਵੀ ਐਕਚੁਅਲੀ ਆਪਾਂ ਕਿਹੜੀ ਚੀਜ਼ ਕਿਵੇਂ ਯੂਜ਼ ਕਰਨੀ ਆ। ਇਹਦੀ ਟ੍ਰੇਨਿੰਗ ਸਾਨੂੰ ਪਹਿਲਾਂ ਹੀ ਹੁੰਦੀ ਆ, ਪਰ ਫਿਰ ਵੀ ਆਪਾਂ ਮਹੀਨੇ ਦੇ ਵਿੱਚ ਇੱਕ ਅੱਧੀ ਵਾਰ ਆਪਾਂ ਡਰਿਲ ਕਰਕੇ ਉਹਨੂੰ ਆਪਣੇ ਆਪ ਨੂੰ ਰਿਵਾਈਜ਼ ਕਰਦੇ ਰਹਿੰਦੇ ਹਾਂ, ਅਭਿਆਸ ਕਰਦੇ ਰਹਿੰਦੇ ਹਾਂ ਉਹਦਾ।
ਲਓ ਜੀ ਮਿੱਤਰੋ, ਅੱਜ ਆਪਣੇ ਜਹਾਜ਼ ਦੇ ਉੱਤੇ ਡਰਿੱਲ ਤੇ ਆਪਾਂ ਤੁਹਾਨੂੰ ਵਿਖਾਵਾਂਗੇ ਕਿ ਫਾਇਰ ਫਾਈਟਿੰਗ ਜਿਹੜੀ ਡਰਿੱਲ ਉਹ ਕਿਵੇਂ ਹੁੰਦੀ ਆ। ਉਹ ਆਪਣੇ ਜਹਾਜ਼ ਦੇ ਬਿਲਕੁਲ ਅਗਲੇ ਹਿੱਸੇ ਦੇ ਉੱਤੇ ਹੋਣ ਲੱਗੀ ਆ। ਹੁਣ ਆਪਾਂ ਤੁਰੇ ਜਾਂਦੇ ਆ, ਆਜੋ ਤੁਹਾਨੂੰ ਨਾਲ ਵਿਖਾਉਂਦੇ, ਬੰਦੇ ਆਪਣੇ ਬਿਲਕੁਲ ਤਿਆਰ। ਕੱਲੀ ਫਾਇਰ ਹੀ ਨਹੀਂ, ਜਿੰਨੇ ਵੀ ਜਹਾਜ਼ ਦੇ ਉੱਤੇ ਐਮਰਜੈਂਸੀਆਂ ਹੁੰਦੀਆਂ ਵਾ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਐਮਰਜੈਂਸੀ ਹੋ ਜੇ, ਉਹਦੇ ਵਾਸਤੇ ਆਪਾਂ ਆਪਣੇ ਆਪ ਨੂੰ ਇਸ ਤਰ੍ਹਾਂ ਪ੍ਰਪੇਅਰ ਕਰਦੇ ਰਹਿੰਦੇ ਹਾਂ, ਪ੍ਰੈਕਟਿਸ ਕਰਦੇ ਰਹਿੰਦੇ ਹਾਂ। ਆਹ ਤੁਸੀਂ ਵੇਖੋ, ਆਪਣੇ ਬੰਦੇ ਸਾਰੇ ਅੱਜ ਡਰਿੱਲ ਵਾਸਤੇ ਜਾਂਦੇ ਆ। ਆਪਣਾ ਜਿਹੜਾ ਅੱਜ ਅੱਜ ਦਾ ਸਿਨੈਰੀਓ ਆ, ਉਹ ਫਾਰਵਰਡ ਇੱਕ ਕੰਟੇਨਰ ਦੇ ਵਿੱਚ, ਅੱਗੇ ਜਹਾਜ਼ ਦੇ ਅਗਲੇ ਹਿੱਸੇ ਵਿੱਚ ਇੱਕ ਕੰਟੇਨਰ ਦੇ ਵਿੱਚ ਅੱਗ ਲੱਗ ਗਈ ਆ ਤੇ ਉਹਨੂੰ ਆਪਾਂ ਬੁਝਾਉਣ ਦੀ ਪ੍ਰੈਕਟਿਸ ਕਰਨੀ ਆ। ਤੇ ਆਜੋ ਅੱਜ ਜਾ ਕੇ ਵੇਖਦੇ ਆ ਕਿ ਉਸ ਦਾ ਕੀ ਹਿਸਾਬ ਕਿਤਾਬ ਹੁੰਦਾ, ਕੀ ਨਹੀਂ, ਠੀਕ ਹੈ। ਪ੍ਰਸ਼ਾਂਤ ਮਹਾਂਸਾਗਰ ਦੇ ਵਿੱਚ, ਪੈਸੀਫਿਕ ਓਸ਼ਨ ਦੇ ਵਿੱਚ ਆਪਾਂ ਜਾਂਦੇ ਆ। ਅਮਰੀਕਾ ਤੋਂ ਆਪਣਾ ਜਹਾਜ਼ ਨਿਕਲਿਆ ਸੀ, ਚਾਈਨਾ ਵੱਲ ਨੂੰ ਆਪਾਂ ਜਾਂਦੇ ਆ। ਸਤਾਰਾਂ ਦਿਨਾਂ ਦਾ ਆਪਣਾ ਇਹ ਰਸਤਾ ਵਾ ਟੋਟਲ, ਆਪਾਂ ਸਤਾਰਾਂ ਦਿਨਾਂ ਦੇ ਵਿੱਚ ਇਹ ਤੈਅ ਕਰਾਂਗੇ। ਇਹਦੇ ਵਿੱਚ ਆਪਾਂ ਕੰਮ ਦੇ ਨਾਲ ਨਾਲ ਇਸ ਤਰ੍ਹਾਂ ਦੀਆਂ ਡਰਿੱਲਾਂ ਵੀ ਟਾਈਮ ਟੂ ਟਾਈਮ ਕਰਦੇ ਰਹਿੰਦੇ ਹਾਂ ਤੇ ਆਪਣੇ ਆਪ ਨੂੰ ਰਿਵਾਈਜ਼ ਕਰਾਉਂਦੇ ਰਹਿੰਦੇ ਹਾਂ ਕਿ ਜਹਾਜ਼ ਪੂਰਾ ਆਪਣਾ ਸੇਫ ਰਵੇ, ਆਪਣਾ ਕਰੂ ਜਿਹੜਾ ਉਹਦੇ ਉੱਤੇ ਉਹ ਸੇਫ ਰਵੇ, ਕਾਰਗੋ ਸੇਫ ਰਵੇ ਤੇ ਇਨਵਾਇਰਮੈਂਟ ਸੇਫ ਰਵੇ। ਤੇ ਬੜੇ ਤਰ੍ਹਾਂ ਦੇ ਜਿਹੜੇ ਕੰਮ ਨੇ ਸਾਨੂੰ ਜਿਹੜੇ ਇੱਦਾਂ ਦੇ ਨਾਲੋਂ ਨਾਲ ਕਰਦੇ ਰਹਿਣੇ ਪੈਂਦੇ ਆ, ਤਾਂ ਜੋ ਆਪਣੀ ਜਿਹੜੀ ਡਿਊਟੀ ਆ ਆਪਾਂ ਪਰਫੈਕਟਲੀ ਕਰਦੇ ਰਹੀਏ ਤੇ ਜਿਹੜਾ ਜਹਾਜ਼ ਆ ਇੱਕ ਪੋਰਟ ਤੋਂ ਦੂਸਰੇ ਪੋਰਟ ਇੱਦਾਂ ਦੇ ਖਤਰਨਾਕ ਸਮੁੰਦਰ ਨੂੰ ਪਾਰ ਕਰਕੇ ਸਹੀ ਸਲਾਮਤ ਆਪਣੀ ਮੰਜ਼ਿਲ 'ਤੇ ਪਹੁੰਚੇ। ਉਹਦੇ ਵਿੱਚ ਆਪਾਂ ਨੂੰ ਜੇ ਕਿਸੇ ਵੀ ਕਿਸਮ ਦੀ ਮੁਸੀਬਤ ਦਾ ਸਾਹਮਣਾ ਕਰਨਾ ਪਵੇ, ਉਹਦੇ ਵਾਸਤੇ ਆਪਾਂ ਤਿਆਰ ਬਰ ਤਿਆਰ ਆ ਤੇ ਆਪਾਂ ਇਸ ਤਰ੍ਹਾਂ ਪ੍ਰੈਕਟਿਸ ਕਰਦੇ ਰਹਿੰਦੇ ਹਾਂ। ਵਿੱਚ ਵਿੱਚ ਕੋਈ ਵੀ ਡਰਿੱਲ ਆਪਣੀ ਹੁੰਦੀ ਰਹਿੰਦੀ ਆ, ਬੰਦੇ ਆਵੇ ਆਪਣੇ ਅੱਗੇ ਜਾਂਦੇ ਆ। ਤੁਸੀਂ ਆਹ ਵੇਖਣ ਦੇ ਜੇ, ਆਪਣੇ ਨਾਲ ਦੇ ਬਿਲਕੁਲ ਤਿਆਰ ਆ ਫਾਇਰ ਫਾਈਟਿੰਗ ਵਾਸਤੇ। ਫਾਇਰਮੈਨ ਆਊਟਫਿਟ ਇਹਨਾਂ ਨੇ ਪਾ ਲਈ ਆ ਤੇ ਇਹ ਜਿਹੜਾ ਸਿਸਟਮ ਹੈ ਸਾਰਾ, ਇੱਦਾਂ ਬੰਦੇ ਤਿਆਰ ਹੋ ਜਾਂਦੇ ਆ, ਠੀਕ ਹੈ ਜੀ।
ਤੇ ਇਹਨੂੰ ਕਹਿੰਦੇ ਆ ਫਾਇਰਮੈਨ ਆਊਟਫਿਟ। ਤੇ ਬੰਦੇ ਆਪੋ ਆਪਣੀਆਂ ਡਿਊਟੀਆਂ ਕਰਨ ਦੇ ਨਾਲੋਂ ਨਾਲ, ਠੀਕ ਹੈ ਜੀ। ਹਰ ਚੀਜ਼ ਵਾਸਤੇ ਆਪਣੇ ਆਪ ਨੂੰ ਤਿਆਰ ਰੱਖਿਆ ਜਾਂਦਾ, ਠੀਕ ਹੈ। ਕੰਮ ਪੂਰਾ ਰਿਸਕੀ ਆ, ਹਰ ਤਰ੍ਹਾਂ ਦੇ ਕੰਮ ਬੰਦੇ ਆਪਣੇ ਕਰਦੇ ਆ। ਵਿਸ਼ਵਜੀਤ ਵੀ ਤਿਆਰ ਹੋ ਗਿਆ ਤੇ ਨਾਲ ਆਪਣਾ ਬੋਸਨ ਤਿਆਰ ਹੋ ਗਿਆ। ਇਹ ਪੂਰੀ ਤਿਆਰੀ ਦੇ ਵਿੱਚ ਬੰਦੇ ਕਿ ਨਹੀਂ। ਇਹ ਅੱਜ ਆਪਣੀ ਹੋਣ ਲੱਗੀ ਫਾਇਰ ਫਾਇਰ ਡਰਿਲ। ਹਾਂਜੀ, yes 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 please. ਹਰ ਵਾਰੀ ਬੰਦਿਆਂ ਦੀ ਡਿਊਟੀ ਵੀ ਚੇਂਜ ਹੁੰਦੀ ਹੈ, ਕਦੀ ਮੈਂ ਪਾ ਲੈਣਾ ਫਾਇਰਮੈਨ ਆਊਟਫਿਟ, ਕਦੀ ਦੂਸਰੇ ਬੰਦੇ ਨੇ, ਕਦੀ ਤੀਸਰੇ ਨੇ। ਹਰ ਮਹੀਨੇ ਬੰਦੇ ਬਦਲ ਬਦਲ ਕੇ ਤੇ ਦੋ ਬੰਦੇ, ਚਾਰ ਬੰਦੇ ਪਾ ਲੈਂਦੇ ਆ ਤੇ ਬਾਕੀ ਜਾਣੇ ਨਾਲ ਹੈਲਪ ਕਰਦੇ ਆ। ਇੱਦਾਂ ਆਪਣੇ ਸਾਰਿਆਂ ਦੀਆਂ ਡਿਊਟੀਆਂ ਨਾਲੋਂ ਨਾਲ ਲੱਗੀਆਂ ਹੁੰਦੀਆਂ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਵਿਖਾਉਂਦੇ ਹਾਂ ਆਪਾਂ ਕਿਵੇਂ ਆਵੇ ਹਵਾ ਦੇ ਵਿੱਚ ਆ ਗਿਆ ਪਾਣੀ। ਆਵੇ ਹੁਣ ਆਪਣੇ ਬੰਦੇ ਉੱਪਰ ਚੱਲੇ ਆ ਤੇ ਉੱਪਰ ਜਾ ਕੇ ਸਿਮੂਲੇਸ਼ਨ ਕਰਨਗੇ, ਪ੍ਰੈਕਟਿਸ ਕਰਨਗੇ ਕਿ ਕਿਵੇਂ ਦਾ ਸਿਸਟਮ ਹੁੰਦਾ ਵਾ, ਉੱਪਰ ਜਾਣ ਦੇ ਵਿੱਚ ਕਿੰਨੀ ਤਕਲੀਫ ਹੁੰਦੀ, ਕੀ ਹੁੰਦਾ ਵਾ, ਆਹ ਕੰਮ ਔਖਾ ਹੈ ਜਾਂ ਸੌਖਾ ਹੈ, ਆਪਾਂ ਕਰ ਸਕਦੇ ਹਾਂ। ਜਦੋਂ ਰੀਅਲ ਐਮਰਜੈਂਸੀ ਪੈ ਜੇ ਉਦੋਂ ਬੰਦੇ ਫਾਇਰ ਦੇ ਨਾਲ ਫਾਈਟ ਕਰ ਸਕਦੇ ਆ ਕਿ ਨਹੀਂ ਕਰ ਸਕਦੇ, ਉਦੋਂ ਅੱਗ ਬੁਝਾ ਸਕਦੇ ਕਿ ਨਹੀਂ। ਤੇ ਅੱਗ ਬੁਝਾਊ ਦਸਤਾ ਆਪਣਾ ਤਿਆਰ ਆ, ਠੀਕ ਹੈ ਜੀ। ਜਹਾਜ਼ ਦੇ ਉੱਤੇ ਕੋਈ ਕੰਮ ਵਾਸਤੇ ਸਪੈਸ਼ਲ ਬੰਦੇ ਨਹੀਂ ਹੁੰਦੇ, ਅਸੀਂ ਹੀ ਸਪੈਸ਼ਲ ਹੁੰਦੇ ਆ। ਜਿੰਨੇ ਵੀ ਕੰਮ ਹੈ, ਜਿੰਨੇ ਵੀ ਜੋ ਵੀ ਕੰਮ ਜਹਾਜ਼ 'ਤੇ ਸਾਰੇ ਅਸੀਂ ਹੀ ਕਰਦੇ ਆ। ਜੋ ਜਹਾਜ਼ 'ਤੇ ਮਕੈਨਿਕ, ਰਿਪੇਅਰ ਦਾ ਕੰਮ, ਫਾਇਰ ਫਾਈਟਿੰਗ ਦਾ ਕੰਮ, ਰੈਸਕਿਊ ਦਾ ਕੰਮ, ਸਾਰੇ ਰੈਸਕਿਊ ਟੀਮ ਵੀ ਅਸੀਂ ਆ, ਫਾਇਰ ਫਾਈਟਰ ਵੀ ਅਸੀਂ ਆ, ਮਕੈਨਿਕ ਵੀ ਅਸੀਂ ਆ, ਪੇਂਟਰ ਵੀ ਅਸੀਂ ਆ, ਜਹਾਜ਼ ਦੇ ਡਰਾਈਵਰ ਵੀ ਅਸੀਂ ਆ, ਨੈਵੀਗੇਟਰ ਵੀ ਅਸੀਂ ਆ, ਸਾਰਾ ਕੁਛ ਅਸੀਂ ਕਰਦੇ ਆ, ਠੀਕ ਹੈ ਜੀ। ਆਹ ਜਿਹੜੇ ਇੱਥੇ ਤੁਹਾਨੂੰ ਬਾਈ ਜਾਣਿਆਂ ਦਾ ਕਰੂ ਦਿਸਣ ਦਿਆ ਨਾ, ਇਹ ਆਲ ਇਨ ਵਨ ਆ, ਠੀਕ ਹੈ ਜੀ। ਇਹ ਆਲ ਇਨ ਵਨ ਕਰੂ ਆ, ਠੀਕ ਹੈ। ਸਾਰੇ ਸਪੈਸ਼ਲਾਈਜ਼ ਬੰਦੇ ਆ, ਪੂਰੇ ਵੈਲ ਟ੍ਰੇਨਡ ਬੰਦੇ ਆ। ਇਹ ਆਪਣੀ ਡਿਊਟੀ ਜਿਹੜੀ ਪੂਰੀ ਤਨ ਮਨ ਧਨ ਦੇ ਨਾਲ ਨਿਭਾਉਂਦੇ ਆ, ਠੀਕ ਹੈ ਜੀ। ਆਹ ਵੇਲੋ ਹੱਸਣ ਵੀ ਦਿਆ, ਦੰਦ ਕੱਢਣ ਦਿਆ, ਪਰ ਇਹਨਾਂ ਦੇ ਬੰਦਿਆਂ ਦੇ ਨਾ ਸ਼ਕਲਾਂ ਦੇ ਨਾ ਜਾਇਓ, ਬੜੇ ਐਕਸਪਰਟ ਬੰਦੇ ਆ ਇਹ ਸਾਰੇ ਆਪੋ ਆਪਣੇ ਕੰਮ ਦੇ ਵਿੱਚ, ਠੀਕ ਹੈ ਜੀ। ਇੱਦਾਂ ਦਾ ਕੰਮ ਕੁਛ ਆਪਾਂ ਜਹਾਜ਼ ਦੇ ਵਿੱਚ ਕਰਦੇ ਰਹਿੰਦੇ ਨਾਲੋਂ ਨਾਲ, ਠੀਕ ਹੈ। ਇਹ ਅੱਜ ਆਪਣੀ ਹੋਣ ਡਈ ਆ ਫਾਇਰ ਫਾਈਟਿੰਗ ਦੀ ਡਰਿੱਲ। ਜਹਾਜ਼ ਆਪਣਾ ਜਾਣ ਦਿਆ ਵਾ ਸਮੁੰਦਰ ਦੇ ਵਿੱਚ, ਆਹ ਤੁਸੀਂ ਵੇਖ ਲਓ, ਇੱਦਾਂ ਦਾ ਕੁਛ ਸੀਨ ਹੁੰਦਾ ਵਾ, ਠੀਕ ਹੈ। ਮੇਰੀਆਂ ਬਾਕੀ ਤੁਸੀਂ ਪਿਛਲੀਆਂ ਵੀਡੀਓ ਤੇ ਵੇਖੀਆਂ ਹੀ ਆ, ਉਹਨਾਂ ਨੂੰ ਤੁਸੀਂ ਬੜਾ ਪਿਆਰ ਦੇਣ ਦਾ ਜੇ, ਉਹਦੇ ਵਾਸਤੇ ਤੁਹਾਡਾ ਤਾਂ ਧੰਨਵਾਦ। ਤੇ ਚੈਨਲ ਆਪਣੇ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਵਾਲਾ ਆਈਕਨ ਜਿਹੜਾ ਉਹ ਦੱਬ ਲਓ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਵੀ ਮਿਲਦੀਆਂ ਰਹਿਣ। ਤੇ ਬਾਕੀ ਥੋੜ੍ਹੇ ਦਿਨਾਂ ਦੇ ਵਿੱਚ ਮੈਂ ਨਾ ਇੰਜਨ ਰੂਮ ਦੀ ਵੀਡੀਓ ਵੀ ਪਾਊਂਗਾ ਕਿ ਤੁਹਾਨੂੰ ਆਪਾਂ ਇੰਜਨ ਵੀ ਵਿਖਾਵਾਂਗੇ ਆਪਣੇ ਜਹਾਜ਼ ਦਾ। ਮੈਂ ਉਹ ਦਿਆਂ ਵਾਂ ਸ਼ੂਟ ਕਰਨ ਵਿੱਚ ਵਿੱਚ, ਪਰ ਉਹ ਥੋੜ੍ਹਾ ਜਿਹਾ ਕੰਪਲੀਕੇਟਡ ਕੰਮ ਆ, ਥੋੜ੍ਹਾ ਵੀਡੀਓ ਬਣਾਉਣਾ ਤੇ ਉਹਨੂੰ ਬਾਅਦ ਵਿੱਚ ਡੈਮੋਸਟ੍ਰੇਟ ਕਰਨਾ, ਤੁਹਾਨੂੰ ਸਾਰਾ ਦੱਸਣਾ ਸਮਝਾਉਣਾ, ਤੇ ਉਹ ਆਪਾਂ ਉਹਦੇ 'ਤੇ ਕੰਮ ਕਰਨ ਦੇ ਆ। ਛੇਤੀ ਹੀ ਤੁਹਾਨੂੰ ਇੰਜਨ ਰੂਮ ਦੀ ਵੀਡੀਓ ਵੀ ਮਿਲੂਗੀ, ਠੀਕ ਹੈ। ਟੋਟਲ ਬਾਈ ਜਾਣੇ ਆਪਾਂ ਜਹਾਜ਼ 'ਤੇ ਤੇ ਸਾਰੇ ਬੰਦੇ ਐਕਸਪਰਟ ਆ, ਠੀਕ ਹੈ, ਆਪੋ ਆਪਣੇ ਕੰਮ ਦੇ ਵਿੱਚ। ਬੰਦੇ ਆਪਣੇ ਉੱਪਰ ਚਲੇ ਗਏ ਫਾਇਰ ਫਾਈਟਿੰਗ ਕਰਨ ਵਾਸਤੇ, ਉਹ ਉਹ ਉੱਪਰ ਪਹੁੰਚ ਗਏ ਉਹ, ਠੀਕ ਹੈ। ਉੱਥੇ ਲੱਗੀ ਹੈ ਕੰਟੇਨਰ ਨੂੰ ਅੱਗ ਤੇ ਉਹ ਆਪਾਂ ਬੁਝਾਉਣੀ ਆ। ਇਹ ਸਿਰਫ ਇੱਕ ਟਰੇ- ਇਹ ਚੱਲਣ ਦੀ ਹੈ, ਟ੍ਰੇਨਿੰਗ ਚੱਲਣ ਦੀ ਆ, ਰੀਅਲ ਦੇ ਵਿੱਚ ਨਹੀਂ ਲੱਗੀ। ਸਿਰਫ ਆਪਾਂ ਆਪਾਂ ਸਿਮੂਲੇਸ਼ਨ ਕਰਨ ਦੇ ਆ, ਮਤਲਬ ਇੱਕ ਸਿਰਫ ਅਭਿਆਸ ਦੇ ਤੌਰ 'ਤੇ ਅਸਲ ਵਰਗੀ ਇੱਕ ਬਣਾਉਣ ਦਾ ਸਿਚੁਏਸ਼ਨ, ਤੇ ਅਸਲ ਦੇ ਵਿੱਚ ਆਪਾਂ ਮੁਸੀਬਤ ਦੇ ਨਾਲ ਕਿਵੇਂ ਲੜਨਾ ਵਾ ਉਹਦੇ ਬਾਰੇ ਆਪਾਂ ਅੱਜ ਆਪਣੇ ਆਪ ਨੂੰ ਪ੍ਰੈਕਟਿਸ ਕਰਨ ਦੇ ਆ, ਉਸ ਚੀਜ਼ ਦੀ ਅਭਿਆਸ ਕਰਨਾ ਹੈ, ਠੀਕ ਹੈ ਜੀ।
ਉਹ ਵੇਖੋ, ਇਹਦੇ ਵਿੱਚ ਆਪਣਾ ਅੱਜ ਦਾ ਅਭਿਆਸ ਇਹ ਆ ਕਿ ਉਹ ਜਿਹੜਾ ਉੱਪਰਲਾ ਕੰਟੇਨਰ ਹੈ, ਉਹਦੇ ਵਿੱਚ ਲੱਗ ਗਈ ਅੱਗ ਤੇ ਉਹ ਆਪਾਂ ਬੁਝਾਉਣੀ ਆ, ਠੀਕ ਹੈ। ਤੇ ਆਪਣੇ ਫਾਇਰ ਫਾਈਟਰ ਜਿਹੜੇ ਉੱਪਰ ਚਲੇ ਗਏ ਆ। ਇਹ ਜਸਟ ਇੱਕ ਟ੍ਰੇਨਿੰਗ ਪਰਪਸ ਆ ਤੇ ਇਦਾਂ ਦੀ ਆਪਾਂ ਟ੍ਰੇਨਿੰਗ ਜਿਹੜੀ ਟਾਈਮ ਟੂ ਟਾਈਮ ਜਹਾਜ਼ ਦੇ ਵਿੱਚ ਆਪਾਂ ਕਰਦੇ ਰਹਿੰਦੇ ਆ। ਅਸੀਂ ਕੋਰਸ ਵੀ ਕੀਤੇ ਹੁੰਦੇ ਸਾਰੇ ਫਾਇਰ ਫਾਈਟਿੰਗ ਦੇ, ਲਾਈਫ ਸੇਵਿੰਗ ਦੇ, ਹਰ ਤਰ੍ਹਾਂ ਦੇ ਕੋਰਸ ਸਾਨੂੰ ਮਰਚੈਂਟ ਨੇਵੀ ਦੀ ਪੜ੍ਹਾਈ ਦੇ ਵਿੱਚ ਕਰਾਏ ਜਾਂਦੇ ਆ ਤੇ ਉਹਨਾਂ ਦਾ ਫਿਰ ਅਸੀਂ ਅਸਲ ਰੂਪ ਦੇ ਵਿੱਚ ਉਹਨਾਂ ਦਾ ਇਸਤੇਮਾਲ ਜਿਹੜਾ ਉਹ ਇੱਥੇ ਜਹਾਜ਼ 'ਤੇ ਆਪਣੀ ਜਾਨ ਬਚਾਉਣ ਵਾਸਤੇ, ਕਾਰਗੋ ਨੂੰ ਬਚਾਉਣ ਵਾਸਤੇ, ਸ਼ਿਪ ਨੂੰ ਬਚਾਉਣ ਵਾਸਤੇ ਅਸੀਂ ਕਰਦੇ ਰਹਿੰਦੇ ਹਾਂ, ਠੀਕ ਹੈ। ਆਹ ਆਪਣੇ ਨਾਲ ਦੇ ਵੇਖੋ, ਸਾਰੇ ਜਾਣੇ ਆਪੋ ਆਪਣੀਆਂ ਡਿਊਟੀਆਂ ਕਰਨ ਡਏ ਆ। ਕੁੱਕ ਤੇ ਸੈਕਿੰਡ ਕੁੱਕ ਆਪਣੀ ਮੈਡਲ ਮੈਡੀਕਲ ਕਿੱਟ ਦੇ ਨਾਲ ਰੈਡੀ ਬੈਠੇ ਆ। ਜਿਹੜਾ ਬੰਦਾ ਜਿਹੜੇ ਕੰਮ ਦਾ ਇੰਚਾਰਜ ਆ, ਉਹ ਹਰ ਕੋਈ ਆਪਣੇ ਕੰਮ ਵਾਸਤੇ ਤਿਆਰ ਬਰ ਤਿਆਰ ਆ। ਥਰਡ ਇੰਜੀਨੀਅਰ ਨੇ ਆਪਣਾ ਥਰਮਲ ਕੈਮਰਾ ਫੜਿਆ ਹੋਵੇ। ਥਰਡ ਇੰਜੀਨੀਅਰ ਦੇ ਹੱਥ ਦੇ ਵਿੱਚ ਆ ਥਰਮਲ ਕੈਮਰਾ ਵਾ, ਜਿਹੜਾ ਦੂਰ ਤੋਂ ਹੀ ਤੁਹਾਨੂੰ ਇੱਕ ਕੈਮਰੇ ਵਜੋਂ ਕੰਮ ਕਰਦਾ ਵਾ, ਜਿਹਦੇ ਵਿੱਚ ਆਪਾਂ ਕਿਸੇ ਵੀ ਚੀਜ਼ ਦਾ ਟੈਂਪਰੇਚਰ ਦੂਰ ਤੋਂ ਹੀ ਵੇਖ ਸਕਦੇ ਹਾਂ, ਦੂਰੀ ਤੋਂ ਹੀ। ਇਹ ਜਿਹੜਾ ਕੈਮਰਾ ਬੜਾ ਸ਼ਾਨਦਾਰ ਹੁੰਦਾ। ਇਹਦੇ ਵਿੱਚ ਆਪਾਂ ਨੂੰ ਅੱਗ ਦੇ ਲਾਗੇ ਜਾਣ ਦੀ ਲੋੜ ਨਹੀਂ ਗੀ। ਆਪਾਂ ਘੱਟੋ ਘੱਟ ਦਸ, ਵੀਹ, ਪੰਜਾਹ ਮੀਟਰ ਦੀ ਦੂਰੀ ਤੋਂ ਹੀ ਆਪਾਂ ਵੇਖ ਸਕਦੇ ਹਾਂ ਵੀ ਅੱਗ ਜਿਹੜੀ ਜਿੱਥੇ ਲੱਗੀ ਆ, ਉੱਥੇ ਟੈਂਪਰੇਚਰ ਕਿੰਨਾ ਵਾ। ਆਵੇ ਇਸ ਤਰ੍ਹਾਂ ਆਪਣੇ ਜਿਹੜੇ ਫਾਇਰ ਫਾਈਟਰ ਹੈ ਬਿਲਕੁਲ ਤਿਆਰ ਹੁੰਦੇ ਆ। ਇਹਨੂੰ ਹਾਈਡਰੋਪੈਨ ਕਹਿ ਦਿੰਦੇ ਆ, ਠੀਕ ਹੈ ਜੀ। ਇਹ ਇੱਕ ਕੰਟੇਨਰ ਫਾਇਰ ਫਾਈਟਿੰਗ ਇਕਵਿਪਮੈਂਟ ਆ, ਠੀਕ ਹੈ। ਇਹਦੇ ਵਿੱਚ ਆਪਾਂ ਹੋਜ਼, ਪਾਣੀ ਦੀ ਹੋਜ਼ ਕਨੈਕਟ ਕਰਨੀ ਆ ਤੇ ਇਹਨੂੰ ਹੱਥੀਂ ਗੇੜ ਕੇ ਪੂਰਾ ਆਪਾਂ ਹੈਂਡਲ ਗੇੜ ਕੇ ਉਹ ਉੱਪਰ ਪਹੁੰਚਾ ਦੇਣਾ, ਠੀਕ ਹੈ। ਤੇ ਜੇ ਉੱਪਰ ਵਾਲੇ ਮੰਨ ਲਓ ਕੰਟੇਨਰ ਨੂੰ ਚਾਰ ਹਾਈ ਉੱਪਰ ਤੱਕ ਜੇ ਕੰਟੇਨਰਾਂ ਨੂੰ ਅੱਗ ਲੱਗੀ ਹੋਵੇ ਤੇ ਉਹ ਆਪਾਂ ਬੁਝਾ ਸਕਦੇ ਹਾਂ, ਠੀਕ ਹੈ। ਇਹਨੇ ਕੂਲਿੰਗ ਇਫੈਕਟ ਦੇਣਾ ਵਾ, ਕੰਟੇਨਰ ਦੇ ਅੰਦਰ ਹੋਲ ਕਰਕੇ ਪਾਣੀ ਭਰ ਦੇਣਾ ਵਾ, ਠੀਕ ਹੈ। ਬੜਾ ਹੀ ਅਸੈਂਸ਼ੀਅਲ ਥਿੰਗ ਹੈ ਆਪਣੀ ਕੰਟੇਨਰ ਫਾਇਰ ਫਾਈਟਿੰਗ ਵਾਸਤੇ। ਤੇ ਹੋਜ਼ ਕਨੈਕਟ ਕਰਕੇ ਇਹਨੂੰ ਉੱਪਰ ਆਪਾਂ ਰਿਗ ਕਰ ਦੇਣਾ ਤੇ ਇਹਨੇ ਉੱਪਰ ਪਹੁੰਚ ਜਾਣਾ। ਤੁਹਾਨੂੰ ਵਿਖਾਉਂਦੇ ਹੁਣ। ਆਵੇ ਆਪਣੇ ਫਾਇਰ ਫਾਈਟਰ ਨੇ ਹੁਣ ਉਹਨੂੰ ਰਿਗ ਕਰਨਾ ਸਟਾਰਟ ਕਰਤਾ ਵਾ, ਠੀਕ ਹੈ। ਆਵੇ ਸਹਿਜੇ ਸਹਿਜੇ ਨੇ ਉੱਪਰ ਪਹੁੰਚ ਜਾਣਾ। ਹਾਈਡਰੋਪੈਨ ਦੀ ਪ੍ਰੈਕਟਿਸ ਚੱਲਣ ਡਈ ਆ। ਤੇ ਅੱਜ ਤੁਸੀਂ ਵੇਖ ਲਓ ਵੀ ਇਹ ਜਿਹੜੀਆਂ ਪ੍ਰੈਕਟਿਸ ਹੁੰਦੀ ਆ, ਭਾਵੇਂ ਤੁਸੀਂ ਪੜ੍ਹਾਈ ਜਿੰਨੀ ਮਰਜ਼ੀ ਕੀਤੀ ਹੋਵੇ, ਪਰ ਜਿੰਨਾ ਚਿਰ ਤੁਸੀਂ ਉਹਨੂੰ ਪ੍ਰੈਕਟੀਕਲੀ ਉਸ ਚੀਜ਼ ਨੂੰ ਪ੍ਰੈਕਟੀਕਲੀ ਨਹੀਂ ਕਰਦੇ, ਉਸ ਚੀਜ਼ ਬਾਰੇ ਫਿਰ ਸਿੱਖਣਾ ਬੜਾ ਔਖਾ ਹੋ ਜਾਂਦਾ ਵਾ। ਕੋਈ ਵੀ ਚੀਜ਼ ਆ, ਉਹਦੀ ਪੜ੍ਹਾਈ ਓਨੀ ਜਿੰਨੀ ਜ਼ਰੂਰੀ ਪੜ੍ਹਾਈ ਆ, ਓਨਾ ਹੀ ਜ਼ਰੂਰੀ ਪ੍ਰੈਕਟੀਕਲ ਵੀ ਆ। ਤੇ ਫਾਇਰ ਫਾਈਟਿੰਗ ਦੇ ਕੋਰਸ ਤੇ ਆਪਾਂ ਸਾਰਿਆਂ ਨੇ ਕੀਤੇ ਆ, ਠੀਕ ਆ। ਅਸੀਂ ਜਿੰਨੇ ਵੀ ਬੰਦੇ ਜਹਾਜ਼ 'ਤੇ, ਅਸੀਂ ਸਾਰਿਆਂ ਨੇ ਫਾਇਰ ਫਾਈਟਿੰਗ ਦੇ ਕੋਰਸ ਕੀਤੇ ਆ। ਪਰ ਜਿਹੜੀ ਆ ਪ੍ਰੈਕਟਿਸ ਆ, ਜਿੰਨਾ ਚਿਰ ਇਹ ਪ੍ਰੈਕਟਿਸ ਨਾ ਕਰੀਏ ਤੇ ਜੇ ਮੰਨ ਲਓ ਰੀਅਲ ਐਮਰਜੈਂਸੀ ਆ ਜਾਏ ਤੇ ਸਾਨੂੰ ਕਿੱਦਾਂ ਪਤਾ ਲੱਗੂ ਵੀ ਹਾਂ ਕਿਹੜੀ ਚੀਜ਼ ਕਿੱਦਾਂ ਕੰਮ ਕਰਦੀ, ਕਿੱਦਾਂ ਨਹੀਂ ਕਰਦੀ। ਤੇ ਇਸੇ ਕਰਕੇ ਆਪਾਂ ਜਦੋਂ ਵੀ ਵੈਦਰ ਸਹੀ ਹੁੰਦਾ ਵਾ, ਜਦੋਂ ਵੀ ਆਪਣਾ ਰਿਕੁਆਇਰਮੈਂਟ ਹੁੰਦੀ ਆ, ਹਰ ਮਹੀਨੇ ਜਾਂ ਦੋ ਹਫ਼ਤਿਆਂ ਬਾਅਦ, ਤਿੰਨ ਹਫ਼ਤਿਆਂ ਬਾਅਦ ਆਪਾਂ ਜਿਹੜੀ ਆ ਵੰਨ ਸੁਵੰਨੀਆਂ ਡਰਿੱਲਾਂ ਜਹਾਜ਼ ਦੇ ਉੱਤੇ ਕਰਦੇ ਰਹਿੰਦੇ ਆ, ਠੀਕ ਹੈ। ਤੇ ਅੱਜ ਆਪਣੀ ਚੱਲਣ ਦੀ ਆ ਫਾਇਰ ਫਾਈਟਿੰਗ ਦੀ ਡਰਿੱਲ, ਜਿਹਦੇ ਵਿੱਚ ਆਪਾਂ ਜਿਹੜਾ ਹਾਈਡਰੋਪੈਨ ਲਾਉਣਾ, ਇਹਨੂੰ ਚਲਾਉਣਾ ਤੇ ਇਹਦੇ ਇਫੈਕਟ ਉਹ ਸਾਰੇ ਆਪਾਂ ਅੱਜ ਆਪਣੇ ਆਪ ਨੂੰ ਰਿਵਾਈਜ਼ ਕਰਨੇ ਆ, ਠੀਕ ਹੈ। ਆਹ ਵੇਖੋ, ਆਹ ਵੇਖੋ ਜੀ, ਇਸ ਤਰ੍ਹਾਂ ਕਰਕੇ ਫਿਰ ਪਾਣੀ ਸਟਾਰਟ ਹੋ ਜਾਂਦਾ ਵਾ ਤੇ ਜੇ ਕੰਟੇਨਰ ਦੇ ਵਿੱਚ ਅੱਗ ਲੱਗੀ ਹੋਵੇ ਤੇ ਫਿਰ ਉਹ ਬੜੇ ਆਰਾਮ ਨਾਲ ਜਿਹੜੀ ਆਪਾਂ ਬੁਝਾ ਸਕਦੇ ਹਾਂ, ਠੀਕ ਆ। ਜਹਾਜ਼ ਦੇ ਉੱਤੇ ਕੰਮ ਜਿਹੜਾ ਵਾ ਉਹ ਬਹੁਤ ਰਿਸਕੀ ਆ, ਜੋਬ ਬੜੀ ਰਿਸਕੀ ਹੈ। ਕੁੜੀਆਂ ਮੁੰਡੇ ਅੱਜ ਕੱਲ੍ਹ ਦੋਵੇਂ ਹੀ ਕਰਦੇ ਆ। ਉਹ ਸਾਡੀ ਜਿਹੜੀ ਚੀਫ ਅਫਸਰ ਆ, ਉਹ ਬ੍ਰਿਟਿਸ਼ ਆ, ਕੁੜੀ ਆ, ਉਹ ਵੀ ਬਰਾਬਰ ਹੀ ਕੰਮ ਕਰਦੀ, ਜੋ ਅਸੀਂ ਕੰਮ ਕਰਦੇ ਜੋ ਉਹ ਕਰਦੀ ਆ। ਪਰ ਹਾਂ, ਤੁਸੀਂ ਵੀਡੀਓ ਵੇਖ ਕੇ ਜੇ ਕੋਈ ਆਪਣਾ ਵੀਰ ਭੈਣ ਭਰਾ ਇਹ ਸੋਚਣ ਦਿਆ ਵਾ ਵੀ ਅਸੀਂ ਵੀ ਆਪਣੇ ਬੱਚੇ ਨੂੰ ਇਹੋ ਜੋਬ ਕਰਾਉਣੀ ਆ ਜਾਂ ਇਹ ਬੜੀ ਵਧੀਆ ਜੋਬ ਆ, ਵੱਖੋ ਵੱਖਰੇ ਦੇਸ਼ਾਂ 'ਚ ਘੁੰਮਦੇ ਆ, ਤੇ ਇਦਾਂ ਦਾ ਬਿਲਕੁਲ ਨਹੀਂ ਗਾ। ਬੜੀ ਰਿਸਕ ਵਾਲੀ ਜੋਬ ਆ, ਠੀਕ ਹੈ ਜੀ, ਬੜੀ ਰਿਸਕੀ ਜੋਬ ਆ ਤੇ ਇਹਦੇ ਬੜੇ ਆਪਣੇ ਪ੍ਰੋ ਐਂਡ ਕੌਨਸ ਹਰ ਚੀਜ਼ ਦੇ ਹੁੰਦੇ ਆ, ਇਹਦੇ ਬੜੇ ਡਰਾਬੈਕ ਵੀ ਹੈਗੇ ਆ, ਉਹ ਮੈਂ ਉਹਦੇ ਉੱਤੇ ਸਪੈਸ਼ਲ ਕਿਸੇ ਦਿਨ ਵੀਡੀਓ ਬਣਾਉਂਗਾ। ਤੇ ਇਸ ਜੋਬ ਦੇ ਵਿੱਚ ਕਿਹੜੇ ਕਿਹੜੇ ਆਪਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਵਾ, ਕਿੱਦਾਂ ਦੀ ਇਹਦੇ ਵਿੱਚ ਪ੍ਰੋਬਲਮ ਆਉਂਦੀ ਆ, ਉਹਦੇ ਉੱਤੇ ਵੀ ਮੈਂ ਤੁਹਾਨੂੰ ਕਿਸੇ ਦਿਨ ਸਪੈਸ਼ਲ ਵੀਡੀਓ ਬਣਾ ਕੇ ਦੱਸੂੰਗਾ। ਬਾਕੀ ਜਹਾਜ਼ ਤੇ ਐਮਰਜੈਂਸੀ ਐਨੀ ਟਾਈਮ ਆ ਸਕਦੀ ਆ। ਸੇਫਟੀ ਦਾ ਸਾਡੇ ਕੋਲ ਪੂਰਾ ਪ੍ਰਬੰਧ ਹੁੰਦਾ ਵਾ, ਪਰ ਸੇਫਟੀ ਦੇ ਨਾਲ ਨਾਲ ਇਹ ਜੋਬ ਜਿਹੜੀ ਰਿਸਕੀ ਬਹੁਤ ਜ਼ਿਆਦੀ ਆ, ਕਿਸੇ ਵੇਲੇ ਵੀ ਮੁਸੀਬਤ ਦਾ ਸਾਹਮਣਾ ਆਪਾਂ ਨੂੰ ਕਰਨਾ ਪੈ ਸਕਦਾ ਵਾ, ਤੇ ਤਾਂ ਕਰਕੇ ਆਪਾਂ ਟਾਈਮ ਟੂ ਟਾਈਮ ਇਸ ਤਰ੍ਹਾਂ ਦੀਆਂ ਰਿਹਰਸਲਾਂ ਕਰਕੇ ਆਪਣੇ ਆਪ ਨੂੰ ਪ੍ਰਿਪੇਅਰ ਕਰਦੇ ਰਹਿੰਦੇ ਹਾਂ, ਠੀਕ ਹੈ ਜੀ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਚਲੋ ਇੰਨਾ ਹੀ। ਇਹ ਹੀ ਆਪਣੀ ਅੱਜ ਦੀ ਫਾਇਰ ਫਾਈਟਿੰਗ ਦੀ ਡਰਿੱਲ, ਤੇ ਤੁਸੀਂ ਹੁਣ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਠੀਕ ਹੈ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ।